ਗੁਰੂ ਪਿਆਰੀ ਗੁਰੂ ਸਵਾਰੀ ਸਾਜੀ ਨਵਾਜੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪ ਜੀਆਂ ਦੇ ਨਾਲ ਸਾਂਝ ਪਾਉਣੀ ਹੈ ਸਤਿਗੁਰੂ ਨਾਨਕ ਦੇਵ ਜੀ ਮਹਾਰਾਜ ਚਾਰ ਉਦਾਸੀਆਂ ਤੋਂ ਬਾਅਦ ਕਰਤਾਰਪੁਰ ਵਿੱਚ ਬਿਰਾਜਮਾਨ ਨੇ ਤੇ ਸਤਿਗੁਰੂ ਮਹਾਰਾਜ ਕਰਤਾਰਪੁਰ ਦੇ ਵਿੱਚ ਵੀ ਲੀਲਾ ਰਚ ਰਚ ਰਹੇ ਨੇ। ਚਾਰੇ ਉਦਾਸੀਆਂ ਦੇ ਸਮੇਂ ਸਤਿਗੁਰੂ ਮਹਾਰਾਜ ਵੱਖਰਾ ਵੱਖਰਾ ਪਹਿਰਾਵਾ ਪਹਿਨ ਕੇ ਨਿਕਲਦੇ ਨੇ ਤੇ ਅੱਜ ਕਰਤਾਰਪੁਰ ਸਾਹਿਬ ਦੇ ਵਿੱਚ ਸਤਿਗੁਰੂ ਮਹਾਰਾਜ ਇੱਕ ਖੁੱਲ੍ਹਾ ਜਿਹਾ ਚੋਲਾ ਪਾ ਲੈਂਦੇ ਨੇ। ਖੁੱਲ੍ਹਾ ਜਿਹਾ ਚੋਲਾ, ਹੱਥ ਦੇ ਵਿੱਚ ਸੋਟਾ ਤੇ ਮਸਤਾਂ ਵਾਲਾ ਵੇਸ ਬਣਾ ਕੇ ਬਾਹਰ ਗਲੀਆਂ ਦੇ ਵਿੱਚ ਨਿਕਲ ਜਾਂਦੇ ਨੇ। ਜਾਈ ਜਾ ਰਹੇ ਨੇ ਸਤਿਗੁਰੂ ਮਹਾਰਾਜ। ਕੀ ਹੋਇਆ, ਗਲੀ ਦੇ ਵਿੱਚੋਂ ਇੱਕ ਦੋ ਕੁੱਤੇ ਸਤਿਗੁਰਾਂ ਦੇ ਮਹਰ ਮਗਰ ਲੱਗ ਤੁਰਦੇ ਨੇ, ਭੌਂਕ ਰਹੇ ਨੇ ਆਉਣ ਜਾਣ ਵਾਲੇ ਰਾਹੀਆਂ ਨੂੰ। ਅੱਗੇ ਜਾ ਕੇ ਦੋ ਚਾਰ ਹੋਰ ਕੁੱਤੇ ਰਲ ਜਾਂਦੇ ਨੇ ਤੇ ਇਸ ਤਰ੍ਹਾਂ ਸਤਿਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਪਿੱਛੇ ਪੰਜ ਸੱਤ ਦਸ ਕੁੱਤੇ ਤੁਰੇ ਜਾ ਰਹੇ ਨੇ ਤੇ ਆਉਣ ਜਾਣ ਵਾਲੇ ਰਾਹੀਆਂ ਨੂੰ ਬੜਾ ਪਰੇਸ਼ਾਨ ਕਰ ਰਹੇ ਨੇ, ਭੌਂਕ ਰਹੇ ਨੇ। ਸਤਿਗੁਰੂ ਮਹਾਰਾਜ ਆਪਣਾ ਮਸਤਾਂ ਵਾਲਾ ਵੇਸ ਹੈ ਤੇ ਅੱਗੇ ਅੱਗੇ ਜਾਈ ਜਾ ਰਹੇ ਨੇ। ਅੱਗੇ ਜਾ ਕੇ ਸਤਿਗੁਰੂ ਮਹਾਰਾਜ ਨੇ ਪਿੱਛੇ ਮੁੜ ਕੇ ਦੇਖਿਆ ਤੇ ਕਿਤਨੇ ਕੁੱਤੇ ਤੁਰੇ ਫਿਰਦੇ ਨੇ ਮਗਰ ਤੇ ਰਾਹੀਆਂ ਨੂੰ ਭੌਂਕ ਰਹੇ ਨੇ, ਕਿਸੇ ਨੂੰ ਲੰਘਣ ਨਹੀਂ ਦੇ ਰਹੇ। ਤੇ ਸਤਿਗੁਰੂ ਮਹਾਰਾਜ ਨੇ ਕੀ ਕੀਤਾ, ਰਸਤੇ ਦੇ ਵਿੱਚੋਂ ਪੱਥਰ ਚੁੱਕੇ ਤੇ ਉਹਨਾਂ ਕੁੱਤਿਆਂ ਦੇ ਉੱਤੇ ਮਾਰਨ ਲੱਗ ਜਾਂਦੇ ਨੇ, ਚਲੋ ਦੌੜ ਜਾਓ, ਦੌੜ ਜਾਓ। ਇਸ ਤਰ੍ਹਾਂ ਸਤਿਗੁਰੂ ਮਹਾਰਾਜ ਕੁੱਤਿਆਂ ਦੇ ਪੱਥਰ ਮਾਰੀ ਜਾ ਰਹੇ ਨੇ। ਇਹ ਕੁੱਤੇ ਤਾਂ ਪੱਥਰ ਮਾਰਨ ਦੇ ਨਾਲ ਸਤਿਗੁਰੂ ਮਹਾਰਾਜ ਦੇ ਦਬਕਾਉਣ ਦੇ ਨਾਲ ਦੌੜ ਜਾਂਦੇ ਨੇ, ਪਰ ਜਦ ਲੋਕਾਂ ਨੇ ਦੇਖਿਆ ਕਿ ਸਤਿਗੁਰੂ ਨਾਨਕ ਦੇਵ ਜੀ ਮਹਾਰਾਜ ਅੱਜ ਕੈਸਾ ਵੇਸ ਬਣਾਈ ਫਿਰ ਰਹੇ ਨੇ, ਕਿਸੇ ਨੇ ਸਤਿਗੁਰੂ ਮਹਾਰਾਜ ਦੀ ਲੀਲਾ ਸਮਝਿਆ ਤੇ ਕਿਸੇ ਨੇ ਕਿਹਾ ਨਾਨਕ ਬੌਰਾ ਹੋ ਗਿਆ ਹੈ, ਬੌਰਾ ਹੋ ਗਿਆ ਹੈ, ਪਹਿਲਾਂ ਕਿਤਨੀ ਦੇਰ ਘਰੋਂ ਬਾਹਰ ਤੁਰਿਆ ਫਿਰਦਾ ਰਿਹਾ ਹੈ ਤੇ ਅੱਜ ਵੇਖੋ ਕੀ ਰੂਪ ਬਣਾਇਆ ਹੈ ਇਸਨੇ, ਕੀ ਰੂਪ ਬਣਾਇਆ ਹੈ। ਤੇ ਸਤਿਗੁਰੂ ਮਹਾਰਾਜ ਆਪਣੀ ਚਾਲੇ ਅੱਗੇ ਚੱਲ ਪੈਂਦੇ ਨੇ ਤੇ ਇਹ ਵੇਖਣ ਵਾਲੇ ਲੋਕ ਵੀ ਸਤਿਗੁਰੂ ਦੇ ਮਗਰ ਮਗਰ ਚੱਲਣ ਲੱਗ ਜਾਂਦੇ ਨੇ।
ਟੁਰਦਿਆਂ ਟੁਰਦਿਆਂ ਸਤਿਗੁਰੂ ਦੇ ਪਿੱਛੇ ਬੜਾ ਭੀੜ ਜਮ੍ਹਾਂ ਹੋ ਜਾਂਦੀ ਹੈ, ਜਾਈ ਜਾ ਰਹੇ ਨੇ ਲੋਕ ਸਤਿਗੁਰਾਂ ਦੇ ਪਿੱਛੇ ਪਿੱਛੇ, ਤੇ ਸਤਿਗੁਰੂ ਮਹਾਰਾਜ ਆਪਣੀ ਮਸਤੀ ਦੇ ਵਿੱਚ ਤੁਰੇ ਜਾ ਰਹੇ ਨੇ। ਜਦ ਪਿੱਛੇ ਮੁੜ ਕੇ ਵੇਖਿਆ ਤੇ ਕਿਤਨੇ ਲੋਕ ਨੇ ਪਿੱਛੇ ਤੁਰੇ ਆ ਰਹੇ। ਸਤਿਗੁਰੂ ਮਹਾਰਾਜ ਨੇ ਆਪਣੇ ਚੋਲੇ ਦੇ ਗੀਸੇ ਵਿੱਚ ਹੱਥ ਪਾਇਆ ਤੇ ਸੋਨੇ ਦੀਆਂ ਮੋਹਰਾਂ ਚੱਕ ਕੇ ਇਹਨਾਂ ਲੋਕਾਂ ਦੇ ਵੱਲ ਵਗਾ ਦਿੱਤੀਆਂ, ਵਗਾ ਦਿੱਤੀਆਂ ਇਹਨਾਂ ਲੋਕਾਂ ਦੇ ਵੱਲ। ਕਿਸੇ ਦੇ ਹੱਥ ਇੱਕ ਮੋਹਰ, ਕਿਸੇ ਦੇ ਦੋ ਹੱਥ ਮੋਹਰਾਂ ਆਈਆਂ। ਜਿਸ ਨੂੰ ਜਿਤਨੀਆਂ ਮੋਹਰਾਂ ਮਿਲੀਆਂ ਸਭਨਾਂ ਨੇ ਇਕੱਠੀਆਂ ਕਰ ਲਈਆਂ, ਬਟੋਰ ਲਈਆਂ ਤੇ ਵਾਪਸ ਆਪਣੇ ਘਰ ਵੱਲ ਨੂੰ ਮੁੜ ਜਾਂਦੇ ਨੇ। ਸਤਿਗੁਰੂ ਮਹਾਰਾਜ ਫਿਰ ਆਪਣੀ ਚਾਲੇ ਅੱਗੇ ਟੁਰ ਪੈਂਦੇ ਨੇ, ਜਾਈ ਜਾ ਰਹੇ ਨੇ। ਕੁਝ ਦੂਰ ਜਾ ਕੇ ਵੇਖਿਆ ਕਿ ਅੱਧੇ ਕੁ ਲੋਕ ਪਿੱਛੇ ਵਾਪਸ ਚਲੇ ਜਾ ਰਹੇ ਨੇ ਤੇ ਅੱਧੇ ਹਜੇ ਵੀ ਪਿੱਛੇ ਨੇ, ਆਈ ਜਾ ਰਹੇ ਨੇ ਲੋਕ ਸਤਿਗੁਰੂ ਨਾਨਕ ਦੇਵ ਜੀ ਦੇ ਮਗਰ ਤੁਰੇ ਜਾ ਰਹੇ ਨੇ। ਤੇ ਸਤਿਗੁਰੂ ਮਹਾਰਾਜ ਨੇ ਕੀ ਕੀਤਾ, ਆਪਣੇ ਗੀਸੇ ਦੇ ਵਿੱਚ ਫਿਰ ਹੱਥ ਪਾਉਂਦੇ ਨੇ ਤੇ ਹੀਰੇ ਕੱਢ ਲੈਂਦੇ ਨੇ। ਹੀਰਿਆਂ ਦੀ ਮੁੱਠ ਭਰ ਭਰ ਕੇ ਪਿੱਛੇ ਨੂੰ ਵਗਾ ਕੇ ਮਾਰਦੇ ਨੇ। ਉਹਨਾਂ ਆਉਣ ਵਾਲੇ ਲੋਕਾਂ ਦੇ ਉੱਪਰ ਵਗਾ ਵਗਾ ਕੇ ਸੁੱਟੀ ਜਾ ਰਹੇ ਨੇ ਸੋਨੇ ਦੀਆਂ ਮੋਹਰਾਂ, ਹੀਰੇ ਜਵਾਹਰਾਤ ਪਿੱਛੇ ਨੂੰ ਸਿੱਟੀ ਜਾ ਰਹੇ ਨੇ ਉਹਨਾਂ ਲੋਕਾਂ ਉੱਤੇ। ਜਿਸ ਨੂੰ ਜੋ ਮਿਲਿਆ ਬਟੋਰ ਕੇ, ਝੋਲੀਆਂ ਭਰ ਕੇ ਸਭ ਲੋਕ ਪਿੱਛੇ ਆਪਣੇ ਘਰਾਂ ਵੱਲ ਚਲੇ ਜਾ ਰਹੇ ਨੇ ਤੇ ਸਤਿਗੁਰੂ ਮਹਾਰਾਜ ਅੱਗੇ ਟੁਰ ਪੈਂਦੇ ਨੇ, ਜਾ ਰਹੇ ਨੇ। ਸਤਿਗੁਰੂ ਮਹਾਰਾਜ ਕੁਝ ਦੂਰ ਜਾ ਕੇ ਦੇਖਿਆ ਕਿ ਸਾਰੇ ਲੋਕ ਚਲੇ ਗਏ ਨੇ, ਕੇਵਲ ਇੱਕ ਇਨਸਾਨ ਹੈ ਜੋ ਪਿੱਛੇ ਤੁਰਿਆ ਜਾ ਆ ਰਿਹਾ ਹੈ, ਪਿੱਛੇ ਤੁਰਿਆ ਆ ਰਿਹਾ ਹੈ, ਇੱਕ ਜਾਣਾ ਹੈ ਜੋ ਵਾਪਸ ਨਹੀਂ ਗਿਆ। ਸਤਿਗੁਰੂ ਮਹਾਰਾਜ ਨੇ ਇਸ ਨੂੰ ਵੀ ਦਬਕਾ ਮਾਰਿਆ। ਇਹ ਸੀ ਭਾਈ ਲਹਿਣਾ, ਸਤਿਗੁਰੂ ਮਹਾਰਾਜ ਦਾ ਪਰਮ ਸੇਵਕ। ਇਸ ਨੂੰ ਵੀ ਆਖਿਆ, ਭਾਈ ਤੂੰ ਵੀ ਜਾ ਪੁਰਖਾ, ਤੂੰ ਪਿੱਛੇ ਕੀ ਲੈਣ ਆਈ ਜਾ ਰਿਹਾ ਹੈ? ਸਾਰੇ ਲੋਕ ਚਲੇ ਗਏ ਨੇ, ਤੂੰ ਕਿਉਂ ਨਹੀਂ ਜਾਂਦਾ? ਅੱਗੋਂ ਭਾਈ ਲਹਿਣਾ ਸਤਿਗੁਰੂ ਮਹਾਰਾਜ ਦੇ ਚਰਨ ਫੜ ਲੈਂਦਾ ਹੈ। ਸਤਿਗੁਰੂ ਮਹਾਰਾਜ, ਉਹ ਜਿਹੜੇ ਲੋਕ ਸਨ ਪਿੱਛੇ ਆਈ ਜਾ ਰਹੇ, ਉਹਨਾਂ ਦਾ ਆਪਣਾ ਘਰ ਸੀ, ਆਪਣਾ ਪਰਿਵਾਰ ਸੀ। ਸਤਿਗੁਰੂ ਮਹਾਰਾਜ, ਉਹਨਾਂ ਨੂੰ ਉਹਨਾਂ ਦੇ ਘਰ ਦੇ ਵਿੱਚ ਕੋਈ ਉਡੀਕ ਰਿਹਾ ਸੀ ਤੇ ਉਹ ਸਾਰੇ ਜਾਣੇ ਧਨ ਦੌਲਤ ਇਕੱਠੀ ਕਰਕੇ ਵਾਪਸ ਆਪਣੇ ਘਰਾਂ ਵੱਲ ਨੂੰ ਚਲੇ ਗਏ ਨੇ। ਪਾਤਸ਼ਾਹ, ਮੇਰਾ ਨਿਮਾਣੇ ਦਾ ਤਾਂ ਕੋਈ ਘਰ ਨਹੀਂ ਤੇਰੇ ਤੋਂ ਬਿਨਾਂ। ਮੇਰਾ ਘਰ ਵੀ ਤੂੰ, ਮੇਰਾ ਬਾਰ ਵੀ ਤੂੰ, ਮੇਰਾ ਸੰਸਾਰ ਵੀ ਤੂੰ। ਸਤਿਗੁਰੂ ਪਾਤਸ਼ਾਹ, ਮੈਂ ਕਿੱਥੇ ਜਾਵਾਂ, ਮੈਂ ਕਿੱਥੇ ਜਾਵਾਂ ਤੇਰੇ ਚਰਨਾਂ ਤੋਂ ਬਿਨਾਂ? ਜਿੱਥੇ ਤੂੰ ਜਾਵੇਂਗਾ ਤੇਰੇ ਮਗਰ ਹੀ ਆਉਣਾ ਹੈ ਪਾਤਸ਼ਾਹ, ਤੇਰੀਆਂ ਪੈੜਾਂ ਦੇ ਵਿੱਚ ਪੈਰ ਧਰਨੇ ਨੇ। ਜਿੱਥੇ ਤੂੰ ਜਾਵੇਂਗਾ ਉੱਥੇ ਲਹਿਣਾ ਵੀ ਤੇਰੇ ਪਿੱਛੇ ਜਾਵੇਗਾ। ਲਹਿਣਾ ਤੇਰੇ ਪਿੱਛੇ ਤੇਰੇ ਚਰਨਾਂ ਦੇ ਪਗਾਂ ਦੇ ਵਿੱਚ ਪੈਰ ਧਰ ਧਰ ਕੇ, ਤੇਰੇ ਪੈਰਾਂ ਦੇ ਨਿਸ਼ਾਨਾਂ ਤੇ ਪੈਰ ਧਰ ਧਰ ਕੇ ਤੇਰੇ ਪਿੱਛੇ ਪਿੱਛੇ ਚੱਲਣਾ ਹੈ ਪਾਤਸ਼ਾਹ। ਚੱਲ ਜਿੱਥੇ ਤੂੰ ਚੱਲਦਾ ਹੈ ਤੇਰੇ ਮਗਰ ਹੀ ਮੈਂ ਆਉਣਾ ਹੈ, ਤੇਰੇ ਤੋਂ ਬਿਨਾਂ ਮੇਰਾ ਕੋਈ ਨਹੀਂ। ਸਤਿਗੁਰੂ ਮਹਾਰਾਜ ਨੇ ਚਰਨਾਂ 'ਚ ਬੈਠੇ ਲਹਿਣੇ ਨੂੰ ਉਠਾਇਆ। ਉੱਠ ਭਾਈ ਪੁਰਖਾ ਲਹਿਣਿਆ, ਉੱਠ ਭਾਈ ਕਰਤਾਰ ਚਿੱਤ ਆਵੇ, ਉੱਠ। ਸਤਿਗੁਰੂ ਮਹਾਰਾਜ ਨੇ ਲਹਿਣੇ ਨੂੰ ਚਰਨਾਂ ਤੋਂ ਉਠਾ ਕੇ ਕੰਠ ਦੇ ਨਾਲ ਲਾ ਲਿਆ। ਸਤਿਗੁਰੂ ਮਹਾਰਾਜ ਨੇ ਲਹਿਣੇ ਨੂੰ ਵਡਿਆਈਆਂ ਬਖਸ਼ਿਸ਼ ਕੀਤੀਆਂ, ਲਹਿਣਿਆ ਤੂੰ ਸੱਚਮੁੱਚ ਭਾਈ ਸਾਡੇ ਤੋਂ ਲੈਣਾ ਹੈ, ਤੂੰ ਸਾਡੇ ਤੋਂ ਸੱਚਮੁੱਚ ਲੈਣਾ ਹੈ ਭਾਈ, ਇਤਨੀ ਪ੍ਰੇਮਾ ਭਗਤੀ ਹੈ ਤੇਰੇ ਅੰਦਰ, ਸਦਾ ਸੇਵਾ ਦੇ ਵਿੱਚ ਲੱਗਿਆ ਰਹਿਣਾ ਹੈ। ਧੰਨ ਹੈ ਭਾਈ ਲਹਿਣਿਆ। ਲਹਿਣਾ ਸਤਿਗੁਰੂ ਮਹਾਰਾਜ ਦੇ ਚਰਨਾਂ ਤੇ ਪ੍ਰਣਾਮ ਕਰਦਾ ਹੈ। ਸਤਿਗੁਰੂ ਪਾਤਸ਼ਾਹ ਇਸੇ ਤਰ੍ਹਾਂ ਆਪਣੇ ਚਰਨਾਂ ਦੇ ਨਾਲ ਲਾਈ ਰੱਖੀ। ਆਪਾਂ ਵੀ ਭਾਈ ਸਤਿਗੁਰੂ ਮਹਾਰਾਜ ਦੇ ਸਨਮੁਖ ਹਰ ਰੋਜ਼ ਜੁੜਦੇ ਹਾਂ। ਇਹੀ ਅਰਦਾਸ ਬੇਨਤੀ ਕਰੀਏ, ਸਤਿਗੁਰੂ ਮਹਾਰਾਜ ਸਦਾ ਆਪਣੇ ਚਰਨਾਂ ਦੇ ਨਾਲ ਜੋੜੀ ਰੱਖੀ, ਨਾਮ ਦੀਆਂ ਦਾਤਾਂ ਦੇਵੀਂ, ਸਾਡੇ ਸਿਰ ਦੇ ਉੱਤੇ ਸਦਾ ਆਪਣਾ ਮਿਹਰਾਂ ਭਰਿਆ ਹੱਥ ਬਣਾਈ ਰੱਖਿਓ ਸਤਿਗੁਰੂ ਮਹਾਰਾਜ, ਇਹੀ ਅਰਦਾਸਾਂ ਕਰੀਏ। ਆਓ ਸਮੇਂ ਦੇ ਵਿੱਚ ਰਹਿੰਦਿਆਂ ਸਮਾਪਤੀ ਹੈ। ਕੀ ਆਖ ਰਿਹਾ ਹੈ ਭਾਈ ਲਹਿਣਾ ਸਤਿਗੁਰੂ ਮਹਾਰਾਜ ਨੂੰ? ਆਓ ਸਾਰੇ ਜਾਣੇ ਮਿਲ ਕੇ ਪੜ੍ਹ ਲਈਏ ਭਾਈ, ਸਾਰੇ ਪਿਆਰ ਦੇ ਨਾਲ ਬੋਲਿਆ ਕਰੋ। ਨਾਮ ਦੇ ਰੰਗਾਂ ਦੇ ਵਿੱਚ ਰੰਗ ਦਾਤਿਆ ਮੈਨੂੰ ਆਪਣੇ, ਨਾਮ ਦੇ ਰੰਗਾਂ ਦੇ ਵਿੱਚ ਰੰਗ ਦਾਤਿਆ ਮੈਨੂੰ ਨਾਮ ਦੇ, ਨਾਮ ਦੇ।
ਆ ਮੈਨੂੰ ਨਾਮ ਦੇ, ਨਾਮ ਦੇ ਰੰਗਾਂ ਦੇ ਵਿੱਚ ਰੰਗ ਦਾਤਿਆ ਮੈਨੂੰ ਨਾਮ ਦੇ, ਨਾਮ ਦੇ ਰੰਗਾਂ ਦੇ ਵਿੱਚ ਰੰਗ ਦਾਤਿਆ ਮੈਨੂੰ ਨਾਮ ਦੇ। ਨਾਮ ਦੇ ਰੰਗਾਂ ਦੇ ਵਿੱਚ ਰੰਗ ਦਾਤਿਆ ਮੈਨੂੰ ਨਾਮ ਦੇ, ਨਾਮ ਦੇ ਰੰਗਾਂ ਦੇ ਵਿੱਚ ਰੰਗ ਦਾਤਿਆ ਮੈਨੂੰ ਨਾਮ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।